ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਜੜੀ ਬੂਟੀ ਇੰਨਾ ਕੁ ਨੁਕਸਾਨ ਹੋ ਚੁੱਕਿਆ, ਇਹ ਸਾਡੇ ਹੱਥ 'ਚ ਜਿਹੜੇ ਸਾਹਮਣੇ ਪਿਆ ਇਹ ਸਰਕੜਾ, ਇਹਨੂੰ ਸਰਕੰਡਾ ਬੋਲਦੇ ਆ। ਅੱਜ ਇਹ ਸਾਨੂੰ ਨਰਸਰੀਆਂ ਤਿਆਰ ਕਰਨਾ ਪੈ ਰਿਹਾ ਕਿਉਂਕਿ ਇਹਦੀ ਜਿਹੜੀ ਤਦਾਰ ਆ ਸਰਕੰਡੇ ਦੀ ਵੀ ਖਤਮ ਹੁੰਦੀ ਤੁਰੀ ਜਾ ਰਹੀ ਹੈ। ਇਹ ਆਮ ਹੁੰਦਾ ਸੀਗਾ, ਸਾਡੇ ਬੰਨਾਂ ਨੂੰ ਮਜ਼ਬੂਤ, ਹੁਣ ਹੜ੍ਹਾਂ ਦੀ ਸਥਿਤੀ ਆਈ ਪਈ ਹੈ, ਸਾਡੇ ਬੰਨਾਂ ਨੂੰ ਮਜ਼ਬੂਤ ਕਰਦਾ, ਸਾਡੇ ਨਹਿਰਾਂ ਨੂੰ ਮਜ਼ਬੂਤੀ ਦਿੰਦਾ ਸੀਗਾ, ਪਰ ਇਹ ਖਤਮ ਹੁੰਦਾ ਤੁਰਿਆ ਜਾ ਰਿਹਾ ਵੀ ਮਤਲਬ ਬਹੁਤ ਸਾਰੀ ਜ਼ਮੀਨਾਂ 'ਚੋਂ ਕੱਢਤਾ ਆਪਾਂ ਨੂੰ ਇਹ ਸਰਕੰਡੇ ਨੂੰ। ਤਾਂ ਗੱਲ ਇਸ ਤਰ੍ਹਾਂ ਹੈਗੀ, ਉੱਤਰੀ ਭਾਰਤ ਵਿੱਚ ਮਤਲਬ ਖੇਤਾਂ ਦੀਆਂ ਵੱਟਾਂ 'ਤੇ ਆਮ ਹੁੰਦਾ ਸੀ ਪਹਿਲਾਂ, ਮਤਲਬ ਪਿੰਡਾਂ ਦੀਆਂ ਪਹੀਆਂ, ਚੋਆਂ 'ਤੇ, ਨਹਿਰਾਂ ਦੇ ਕੰਢੇ ਆਮ ਹੁੰਦਾ ਸੀ। ਮਤਲਬ ਹੁਣ ਇਹ ਖਤਮ ਹੋਣ ਦੇ ਤਦਾਰ 'ਤੇ ਪਹੁੰਚ ਗਿਆ। ਸਾਨੂੰ ਵੀ ਮਤਲਬ ਕਹਿੰਦਾ ਇਹ ਅਸੀਂ ਇਹਨੂੰ ਤਿਆਰ ਤਾਂ ਕੀਤਾ ਹੈਗਾ ਕਿ ਜਿਵੇਂ ਹੁਣ ਸਾਡੀ ਹੜ੍ਹਾਂ ਦੀ ਸਥਿਤੀ ਆਈ, ਸਾਨੂੰ ਬੰਨਾਂ ਦੀ ਜਿਹੜੇ ਬੰਨ੍ਹ ਟੁੱਟਦੇ ਉੱਥੇ ਉੱਥੇ ਮੋੜ ਪਾਉਣ ਵਾਸਤੇ ਇਹਨੂੰ ਅਸੀਂ ਕਾਫੀ ਵੱਡੇ ਸਕੇਲ 'ਤੇ ਹੋਰ ਤਿਆਰ ਕਰਾਂਗੇ ਤਾਂ ਕਿ ਇਹੋ ਜਿਹਾ ਘਾਹ ਜਿਹੜਾ ਰੁੱਖਾਂ ਦੇ ਨਾਲ ਆਪਾਂ ਲਾ ਪਾਈਏ, ਸਾਡੇ ਬੰਨ੍ਹ ਮਜ਼ਬੂਤ ਹੋ ਸਕਣ। ਮਤਲਬ ਸਾਡੇ ਚਾਹੇ ਘੱਗਰ ਹੋਵੇ, ਚਾਹੇ ਸਾਡੇ ਦੂਜੇ ਦਰਿਆ ਹੋਣ, ਇਹੋ ਜਿਹੀ ਚੀਜ਼ਾਂ ਨੂੰ ਵੱਧ ਤੋਂ ਵੱਧ ਸਾਨੂੰ ਤਿਆਰ ਕਰਨਾ ਚਾਹੀਦਾ। ਇਹ ਆਮ ਹੀ ਜੜ੍ਹ ਤੋਂ ਤਿਆਰ ਹੋ ਜਾਂਦਾ, ਕੋ ਬਹੁਤ ਈਜ਼ੀ ਆ। ਮਤਲਬ ਇਹ ਗੁੱਛਾ ਹੈ, ਗੁੱਛੇ ਤੋਂ ਕੱਢ ਕੱਢ ਕੇ ਆਪਾਂ ਲਾ ਸਕਦੇ ਹੈਗੇ ਆ। ਔਰ ਦੂਸਰੀ ਗੱਲ ਹੈਗੀ, ਇਸ ਵਿੱਚ ਛੋਟੇ ਪੰਛੀ ਹੋ ਗਏ, ਜੀਵ ਹੋ ਗਏ, ਇਹਦੇ ਵਿੱਚ ਲੁੱਕ ਕੇ ਵੀ ਰਹਿੰਦੇ ਹੈਗੇ, ਉਹਨਾਂ ਨੂੰ ਪ੍ਰੋਟੈਕਸ਼ਨ ਵੀ ਦਿੰਦਾ ਕਿਉਂਕਿ ਝੁੰਡ ਬਣਦਾ ਨਾ ਇਹਦਾ ਮਤਲਬ ਕਹਿੰਦਾ। ਹਾਂਜੀ, ਇਹਦੇ ਪੱਤੇ ਥੋੜ੍ਹੇ ਖੁਰਦਲੇ ਹੁੰਦੇ ਆ, ਜੇ ਆਪਾਂ ਹੱਥ ਮਾਰਾਂਗੇ, ਸਿਲਿਕਾ ਦੀ ਹੋਂਦ ਹੁੰਦੀ ਆ ਪੱਤਿਆਂ, ਜੇ ਆਪਾਂ ਹੱਥ ਮਾਰਾਂਗੇ ਤਾਂ ਚੀਰਾ ਆ ਜਾਂਦਾ, ਮਤਲਬ ਇਹ ਲਹੂ ਵਗਣ ਲੱਗ ਜਾਂਦਾ, ਇਹਦੀ ਪਛਾਣ ਹੈਗੀ ਆ। ਜਿਹੜੇ ਫੁੱਲ ਹੈਗੇ ਹਲਕੀ ਬਦਾਮੀ ਚਿੱਟੇ ਤੋਂ ਪਹਿਲਾਂ ਹੁੰਦੇ ਆ, ਫਿਰ ਮਤਲਬ ਕਹਿੰਦਾ ਲਾਲੀ ਮਾਰਦੇ ਤੇ ਬੈਂਗਣੀ ਰੰਗ ਦੀ ਭਾਅ ਮਾਰਦੇ ਆ, ਮਤਲਬ ਇਹ ਸਮਝਣਾ ਪੈਣਾ ਸਾਨੂੰ ਇਹ ਫੁੱਲ ਹੁੰਦੇ ਇਸ ਤਰ੍ਹਾਂ ਦੇ। ਤਾਂ ਇਹ ਮਤਲਬ ਕਹਿੰਦਾ ਜਿਵੇਂ ਪਹਿਲਾਂ ਸਹੀ ਭੋ ਖੋਰ ਨੂੰ ਜੇ ਮਿੱਟੀ ਦੀ ਮਿੱਟੀ ਰੁੜਦੀ ਹੈਗੀ ਆ, ਸੋਇਲ ਇਰੋਜ਼ਨ ਹੁੰਦੀ, ਉੱਥੇ ਲਾਉਣ ਨੂੰ ਇਹ ਖਾਸ ਵਰਤਿਆ ਜਾਂਦਾ ਹੈਗਾ। ਇਸ ਦੇ ਪੱਤਿਆਂ ਦੇ ਤਣੇ ਤੋਂ ਇੱਕ ਵਿਸ਼ੇਸ਼ ਕਰਕੇ ਤਣੇ ਤੋਂ ਸਭ ਤੋਂ ਉੱਪਰਲੇ ਹਿੱਸੇ ਵਿੱਚੋਂ ਗੰਢ ਗੰਢ ਰਹਿਤ ਹੁੰਦਾ ਜਿਹੜਾ ਇੱਕ ਬੜਾ ਹੀ ਉਪਯੋਗੀ ਰੇਸ਼ਾ ਪ੍ਰਾਪਤ ਹੁੰਦਾ, ਉਸ ਰੇਸ਼ੇ ਨੂੰ ਮੁੰਜ ਕਹਿੰਦੇ ਆ। ਮਤਲਬ ਕਹਿੰਦਾ ਉਹ ਮੁੰਜ ਦਾ ਵਾਣ ਮੰਜੇ ਬੁਣਨ ਦੇ ਕੰਮ ਆਉਂਦਾ ਹੈਗਾ ਅਤੇ ਇਸ ਤੋਂ ਟੋਕਰੀਆਂ, ਚਟਾਈਆਂ ਬਣਦੀਆਂ ਹੈਗੀਆਂ, ਰੱਸੀਆਂ ਬਣਦੀਆਂ। ਜਿਹੜੇ ਪਹਿਲਾਂ ਪੁਰਾਣੇ ਸਮੇਂ ਮੱਝਾਂ ਬੰਨ੍ਹਦੇ ਸੀ, ਗਊਆਂ ਬੰਨ੍ਹਦੇ ਨੂੰ ਜਿਹੜੀਆਂ ਉਹਦੀਆਂ ਰੱਸਾ ਹੁੰਦਾ ਸੀ, ਇਸ ਤੋਂ ਬਣਾਇਆ ਜਾਂਦਾ ਸੀਗਾ। ਤਾਂ ਇਹ ਸਾਡਾ ਹੈਗਾ। ਉਸ ਤੋਂ ਬਾਅਦ ਮੂਹੜੇ ਵੀ ਬਣਾਏ ਜਾਂਦੇ ਹੈਗੇ, ਤਪਾਈਆਂ ਵੀ ਬਣਾ ਲਈਆਂ ਦਿੱਤੀਆਂ ਜਾਂਦੀਆਂ ਇਸ ਇਸ ਦੇ ਉਤੋਂ ਉੱਪਰਲੇ ਹਿੱਸੇ ਤੋਂ। ਇਸ ਤੋਂ ਬਾਅਦ ਇਸ ਦੇ ਤਣੇ ਦੇ ਉੱਪਰਲੇ ਭਾਗ ਨੂੰ ਮਤਲਬ ਸਿਰਕੀ ਬੋਲਦੇ ਆ। ਇਹ ਪਤਲਾ ਅਤੇ ਕਮਜ਼ੋਰ ਹੁੰਦਾ, ਮਤਲਬ ਇਹ ਹਿੱਸਾ ਜਿਹੜਾ ਇਹਦਾ ਜਿਹੜਾ ਸਰਕੰਡੇ ਦਾ, ਪਰ ਇਸ ਨਾਲ ਝੁੱਗੀਆਂ ਉੱਤੇ ਪਾਉਣ ਵਾਸਤੇ ਛੱਪਰ ਪਾਏ ਜਾਂਦੇ, ਮਤਲਬ ਇਸ ਇਸ ਨੂੰ ਵਰਤਿਆ ਜਾਂਦਾ ਹੈਗਾ ਛੱਪਰਾਂ ਵਾਸਤੇ। ਅਤੇ ਪੁਰਾਣੇ ਸਮੇਂ ਵਿੱਚ ਟਰੱਕ ਨਹੀਂ ਹੁੰਦੇ, ਅੱਜ ਤੋਂ ਪੰਜਾਹ ਸਾਲ ਬੈਕ ਚਲੇ ਟਰੱਕ ਨਹੀਂ ਹੁੰਦੇ ਸੀ, ਪਹਿਲਾਂ ਗੱਡਿਆਂ ਨਾਲ ਢੋਇਆ ਢੁਆਈਆਂ ਹੁੰਦੀਆਂ ਸੀਗੀਆਂ। ਉਸ ਸਮੇਂ ਵਿੱਚ ਇਹ ਸਰਕੰਡੇ ਨੂੰ ਹੀ ਛੱਤ ਬਣਾਈ ਦੀ। ਇਹ ਸਰਕੰਡਾ ਇੰਨਾ ਇੰਨੀ ਇੰਨਾ ਲੋੜੀਂਦੀ ਚੀਜ਼ ਸੀ ਉਸ ਜ਼ਮਾਨੇ ਵਿੱਚ ਅਤੇ ਹਰ ਇੱਕ ਗੱਡੇ ਉੱਤੇ ਸਿਰਕੀ ਹੋਣੀ ਜ਼ਰੂਰੀ ਹੁੰਦੀ ਸੀ। ਮਤਲਬ ਜਿਵੇਂ ਇਸ ਤਰ੍ਹਾਂ ਹੁਣ ਆਪਾਂ ਤਰਪਾਲਾਂ ਪਾਉਂਦੇ ਆਪਣੇ ਟਰੱਕਾਂ 'ਤੇ, ਇਸ ਤਰ੍ਹਾਂ ਇਸ ਦੀ ਜਿਹੜੀ ਸਿਰਕੀ ਬੋਲਦੇ ਆ ਉੱਪਰਲੇ ਹਿੱਸੇ ਨੂੰ, ਉਹ ਜ਼ਰੂਰੀ ਹੁੰਦੀ ਸੀ ਪਾਈ, ਤਾਂ ਕਿ ਜਿਹੜਾ ਜਿਹੜਾ ਥੱਲੇ ਸਮਾਨ ਹੈਗਾ ਗੱਡਿਆਂ ਜਾਂ ਬੰਦੇ ਬਹਿੰਦੇ ਸੀ, ਉਹ ਮਤਲਬ ਕਹਿੰਦਾ ਮੀਂਹ ਤੋਂ ਮੀਂਹ ਬੂੰਦੀ ਤੋਂ ਬਚਾਅ ਹੋ ਸਕੇ। ਇਸ ਲਈ ਮਤਲਬ ਕਹਿੰਦਾ ਇਹ ਬਹੁਤ ਹੀ ਮਤਲਬ ਗੁਣਕਾਰੀ ਇਹ ਘਾਹ ਹੈਗਾ। ਇਸ ਤੋਂ ਆਯੁਰਵੈਦਿਕ ਦੇ ਹਿਸਾਬ ਨਾਲ ਇਹ ਠੰਡੀ, ਮਿੱਠੀ ਅਤੇ ਹਲਕੀ ਅਤੇ ਤਰ ਹੁੰਦੀ ਹੈ, ਮਤਲਬ ਜਿਹੜਾ ਇਹ ਇਹਦੀ ਤਸੀਰ ਹੈਗੀ ਜਿਹੜੀ। ਤਾਂ ਉਸ ਤੋਂ ਬਾਅਦ ਜੜ੍ਹ ਜਿਹੜੀ ਹੈਗੀ ਆ ਬਵਾਸੀਰ ਨੂੰ ਠੀਕ ਕਰਦੀ ਹੈ, ਚੰਮ ਰੋਗਾਂ ਨੂੰ ਠੀਕ ਕਰਨ ਵਰਤੀ ਜਾਂਦੀ ਹੈਗੀ ਆ, ਲਹੂ ਦੋਸ਼ਾਂ ਵਿੱਚ ਵਰਤੀ ਜਾਂਦੀ ਹੈਗੀ ਆ। ਜੇ ਜਲਨ ਹੋਵੇ, ਪਿਸ਼ਾਬ ਘੱਟ ਆਉਂਦਾ, ਉਸ ਵਾਸਤੇ ਵੀ ਜੜ੍ਹ ਨੂੰ ਵਰਤਿਆ ਜਾਂਦਾ।
ਤਾਂ ਇਹ ਜਿਹੜਾ ਸਾਡਾ ਹੁਣ ਫੇਰ ਦੁਬਾਰਾ ਫੇਰ ਰਿਪੀਟ ਕਰਾਂਗੇ, ਸਾਡੇ ਜਿਹੜੇ ਜੜੀ ਬੂਟੀਆਂ ਸਾਡੇ ਪੰਜਾਬ 'ਚੋਂ ਖਤਮ ਹੁੰਦੇ ਤੁਰੇ ਆ, ਘਾਹ ਸਾਡੇ ਖਤਮ ਹੁੰਦੇ ਤੁਰੇ ਜਾ ਰਿਹਾ। ਸਾਨੂੰ ਇਹ ਮਤਲਬ ਕਹਿੰਦੇ ਇਹਨਾਂ 'ਤੇ ਕੰਮ ਕਰਨ ਦੀ ਲੋੜ ਆ। ਸਾਨੂੰ ਇਹਨਾਂ ਨੂੰ ਵੀ ਸਾਡੀ ਨਰਸਰੀ ਤਿਆਰ ਕਰਨਾ ਚਾਹੀਦਾ ਤਾਂ ਕਿ ਸਾਡੇ ਜਿੱਥੇ ਵੀ ਲੋੜ ਪਵੇ, ਜਿੱਥੇ ਬੰਨ੍ਹ ਮਾਰਨ ਦੀ ਲੋੜ ਪਵੇ, ਜਿੱਥੇ ਸਾਡੇ ਸੜਕਾਂ ਦੇ ਕੰਢੇ ਲੋੜ ਆ, ਕਿੱਥੇ ਰੇਤਲੀ ਮਿੱਟੀ ਦੀਆਂ ਸੜਕਾਂ, ਜਿਵੇਂ ਅਸੀਂ ਹੁਣ ਪਿੱਛੇ ਜੇ ਗਏ ਸੀਗੇ ਆਪਣਾ ਮਤਲਬ ਕਹਿੰਦਾ ਜਦੋਂ ਅਸੀਂ ਮਲੋਟ ਤੋਂ ਅਬੋਹਰ ਨੂੰ ਜਾਂਦੇ ਹਾਂ, ਉਹ ਜਿਹੜੀ ਸੜਕ ਹੈਗੀ, ਸੜਕਾਂ ਦੇ ਕੰਢੇ ਇਹ ਸਰਕਾਰੀ ਤੌਰ 'ਤੇ ਵੀ ਲਾਇਆ ਗਿਆ ਸੀ ਇਸ ਸਰ ਸਰਕੜਾ, ਤਾਂ ਕਿ ਜਿਹੜੀ ਉਹ ਮਿੱਟੀ ਹੈਗੀ ਉੱਥੇ, ਕਿਉਂਕਿ ਰੇਤਲੀ ਮਿੱਟੀ ਹੋਣ ਕਰਕੇ ਉਹ ਮਤਲਬ ਕਹਿੰਦਾ ਰੁੜਦੀ ਸੀ ਮਿੱਟੀ, ਸੋਇਲ ਇਰੋਜ਼ਨ ਹੋ ਰਹੀ ਸੀ, ਉਸ ਨੂੰ ਮਤਲਬ ਕਹਿੰਦਾ ਬੰਨ੍ਹਣ ਵਾਸਤੇ ਹਜੇ ਵੀ ਮਤਲਬ ਕਹਿੰਦਾ ਹੁਣ ਇਹ ਵੱਡਾ ਹੋ ਗਿਆ ਸਰਕੰਡਾ ਉਸ ਇਲਾਕੇ ਦੇ ਵਿੱਚ। ਇਸ ਲਈ ਇਹ ਬਹੁਤ ਹੀ ਕੀਮਤੀ ਘਾਹ, ਇਹਨੂੰ ਸਾਨੂੰ ਸਮਝਣਾ ਪੈਣਾ, ਸਾਡੀ ਬੜੀ ਜੜੀ ਬੂਟੀਆਂ ਨੂੰ ਸਾਨੂੰ ਸੰਭਾਲਣ ਦੀ ਲੋੜ ਹੈਗੀ ਆ। ਧੰਨਵਾਦ ਜੀ।